ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਸੂਟਾਂ ਦੀ ਆਫਰ ਲੈ ਕੇ ਆਏ ਜੀ। ਬਹੁਤ ਪਿਆਰੇ ਸੂਟ ਹੈ ਤੇ ਜਿਵੇਂ ਪਹਿਲਾਂ ਵੀ ਤੁਸੀਂ ਪਰਚੇਜ਼ ਕੀਤੇ ਹੋਣੇ ਗਰਮੀਆਂ ਦੇ ਵਿੱਚ, ਪਰ ਹੁਣ ਜਿਵੇਂ ਸੀਜ਼ਨ ਆਫ ਹੋ ਰਿਹਾ ਤਾਂ ਆਪਾਂ ਕਾਫੀ ਸੂਟ ਆਪਣੇ ਕਾਟਨ ਦੇ ਬਹੁਤ ਹੀ ਘੱਟ ਰੇਟ ਦੇ ਵਿੱਚ ਅੱਜ ਸੂਟ ਤੁਹਾਨੂੰ ਦਿਖਾਵਾਂਗੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਤੇ ਜਿਹੜਾ ਅੱਜ ਮੇਰੀ ਪਹਿਲੀ ਵਾਰ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਵੀ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਡੇਲੀ ਹੀ ਵੀਡੀਓ ਪਾਉਂਦੇ ਆਪਾਂ ਇਸੇ ਟਾਈਮਿੰਗ ਦੇ ਵਿੱਚ ਤੇ ਪ੍ਰਾਈਸ ਹਰੇਕ ਸੂਟ ਦਾ ਆਪਾਂ ਨਾਲ ਦੀ ਨਾਲ ਦੱਸਦੇ ਹਾਂ ਜੀ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਬਾਕੀ ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਫੁੱਲ ਐਡਰੈਸ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਪਿਓਰ ਕਾਟਨ ਦੇ ਵਿੱਚ ਸਾਰੇ ਸੂਟ ਹੋਣਗੇ, ਡਿਜ਼ਾਈਨਰ ਸੂਟ ਵੀ ਹੋਣਗੇ, ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਅੱਜ ਆਪਾਂ ਆਫਰ ਦੇ ਵਿੱਚ ਤੁਹਾਨੂੰ ਸੂਟ ਲੈਸ ਰੇਟ ਦੇ ਵਿੱਚ, ਕਾਫੀ ਕਾਫੀ ਲੈਸ, ਜਿਵੇਂ ਪੰਜ ਪੰਜ ਛੇ ਸੌ ਵੀ ਲੈਸ ਵੀ ਹੈਗੀ ਹੈ, ਬਾਕੀ ਰੇਟ ਦੇ ਅਕੋਰਡਿੰਗ ਹੈ ਜੀ ਕਿੰਨੇ ਪਰਸੈਂਟ ਲੈਸ ਹੈ ਜੀ ਅੱਜ ਦੀ। ਤੇ ਦਿਖਾਉਂਦੇ ਆ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਲਿਲਨ ਕਾਟਨ ਦੇ ਵਿੱਚ ਹੈ, ਰੀਵਾ ਬ੍ਰਾਂਡ ਦੀ ਹੈ ਜੀ ਇਹ ਵਾਲੀ ਸ਼ਰਟ ਆਪਣੀ। ਵਿਦਆਊਟ ਲਾਈਨਿੰਗ ਬਣਨੀ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਪਹਿਲਾਂ ਵੀ ਇਹਨਾਂ ਦੇ ਨਾਲ ਦੇ ਮੈਂ ਸੂਟ ਦਿਖਾਏ ਸੀਗੇ। ਜਦੋਂ ਆਪਾਂ ਸੀਜ਼ਨ 'ਚ ਤਿਆਰ ਕਰਦੇ ਆ ਸੂਟ, ਉਦੋਂ ਦੇਖੋ ਹੋਰ ਰੇਟ ਦੇ ਹੁੰਦੇ ਆ, ਪਰ ਜਦੋਂ ਹੁਣ ਆਫਰ ਦੇ ਵਿੱਚ ਇਹਨਾਂ 'ਚ ਜ਼ਿਆਦਾ ਕਲਰ ਆਪਸ਼ਨਸ ਨਹੀਂ ਰਹਿੰਦੀਆਂ, ਸਿੰਗਲ ਸਿੰਗਲ ਸੂਟ ਰਹਿ ਜਾਂਦੇ ਆ। ਤੇ ਹੁਣ ਮੌਸਮ ਚੇਂਜ ਹੋ ਗਿਆ ਤਾਂ ਆਪਾਂ ਹੁਣ ਕਾਫੀ ਜ਼ਿਆਦਾ ਲੈਸ ਦੇ ਵਿੱਚ ਇਹ ਸੂਟ ਦੇ ਦੇਣੇ। ਇਹ ਸ਼ਰਟ ਹੈ, ਇਸ ਦੇ ਨਾਲ ਹੈਗੀ ਹੈ ਬਾਟਮ ਆਫ ਵਾਈਟ ਕਲਰ ਦੀ ਉਹ, ਤੇ ਬਾਟਮ ਤੇ ਵੀ ਪੇਂਟ ਹੋਇਆ ਤੇ ਨਾਲ ਜਿਹੜਾ ਦੁਪੱਟਾ ਉਹ ਵੀ ਕਾਟਨ ਦਾ ਜੀ। ਦੁਪੱਟੇ ਤੇ ਵੀ ਸਾਰੇ ਤੇ ਦੇਖੋ, ਇਹ ਪੱਲੇ ਤੇ ਆ ਜਾਣਾ ਜੀ ਪੇਂਟ ਦੁਪੱਟੇ ਦੇ, ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਦੇਖੋ, ਬਹੁਤ ਪਿਆਰਾ ਦੁਪੱਟੇ ਤੇ ਪੇਂਟ ਆ ਗਿਆ। ਇਸ ਸਾਈਡ ਵੀ ਪੱਲਿਆਂ ਤੋਂ ਵੀ ਵਿੱਚ ਹਲਕਾ ਫੁਲਕਾ ਬੜੀ ਸੋਹਣਾ ਫੁੱਲ ਬਣਾਏ ਹੋਏ ਆ। ਸਾਰਾ ਹੈਂਡ ਪੇਂਟ ਕੀਤਾ ਹੋਇਆ ਬਾਟਮ ਤੇ ਤੇ ਦੁਪੱਟੇ ਤੇ। ਸਤਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਸਤਾਰਾਂ ਸੌ ਪ੍ਰਾਈਸ ਦੇ ਨਾਲ ਤੁਸੀਂ ਇਹ ਵਾਲਾ ਸੂਟ ਪਰਚੇਜ਼ ਕਰ ਸਕਦੇ ਹੋ ਜੀ।
ਇਹ ਪਹਿਲਾਂ ਆਪਾਂ ਦੋ ਹਜ਼ਾਰ ਦਾ ਸੇਲ ਕਰਦੇ ਸੀਗੇ, ਪਰ ਸਤਾਰਾਂ ਸੌ ਦੇ ਵਿੱਚ, ਸਤਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਕਿਉਂਕਿ ਠੰਡ ਤਾਂ ਦੇਖੋ ਦੋ ਕੁ ਮਹੀਨੇ ਹੀ ਪੈਂਦੀ ਹੈ, ਜ਼ਿਆਦਾਤਰ ਆਪਾਂ ਯੂਜ਼ ਕਰਨੇ ਹੁੰਦੇ ਗਰਮੀਆਂ ਦੇ ਸੂਟ। ਇਸ ਕਰਕੇ ਜਦ ਆਫਰ ਦੇ ਵਿੱਚ ਚੀਜ਼ ਮਿਲ ਰਹੀ ਹੁੰਦੀ ਹੈ ਤਾਂ ਲੈ ਲੈਣੀ ਚਾਹੀਦੀ ਹੈ। ਇਹ ਦੇਖੋ, ਇਹ ਹੈਗਾ ਮੋਰ ਪੰਖੀ ਕਲਰ ਦੇ ਵਿੱਚ, ਪੂਰੇ ਢਾਈ ਢਾਈ ਮੀਟਰ ਦੀਆਂ ਸ਼ਰਟਸ ਹੋਣਗੀਆਂ। ਇਹ ਸ਼ਰਟ ਆ ਗਈ, ਇਸ ਦੇ ਨਾਲ ਉਵੇਂ ਕਰੀਮ ਬਾਟਮ ਹੈ ਜੀ, ਬਾਟਮ ਤੇ ਪੇਂਟ ਹੈ ਤੇ ਐਵੇਂ ਦੁਪੱਟੇ ਤੇ ਵੀ ਪੇਂਟ ਹੈ ਜੀ। ਇਹ ਦੁਪੱਟੇ ਤੇ ਆ ਜਾਣਾ ਪੇਂਟ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ, ਸਤਾਰਾਂ ਸੌ ਪ੍ਰਾਈਸ ਹੈ, ਸਤਾਰਾਂ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਪ੍ਰਿੰਟਿੰਗ ਇੱਕ ਸਿੰਗਲ ਸਿੰਗਲ ਸੂਟ ਹੈ, ਇਹਨਾਂ ਵਿੱਚ ਕਲਰ ਆਪਸ਼ਨ ਨਹੀਂ ਹੈਗੀ ਕੋਈ। ਤੇ ਨੈਕਸਟ ਹੈਗਾ ਇਹਦੇ ਵਿੱਚ ਬਲੈਕ, ਬਲੈਕ ਕਲਰ ਹੈ, ਵਿਦਆਊਟ ਲਾਈਨਿੰਗ ਬਣਨੇ ਆ ਇਹ ਵਾਲੇ ਸੂਟ ਬਲੈਕ ਕਲਰ ਦੇ ਵਿੱਚ। ਤੇ ਇਹ ਬਾਟਮ ਤੇ ਪੇਂਟ ਆ ਜਾਣਾ ਤੇ ਇਹ ਹੈਗਾ ਦੁਪੱਟਾ, ਇਹ ਦੁਪੱਟੇ ਤੇ ਪੇਂਟ ਹੈ ਜੀ। ਸਤਾਰਾਂ ਸੌ ਪ੍ਰਾਈਸ ਹੈ ਜੀ। ਤਿੰਨ ਸੂਟ ਦਿਖਾਏ ਆ ਮੈਂ ਇੱਕ ਡਿਜ਼ਾਈਨਿੰਗ ਦੇ ਵਿੱਚ, ਪ੍ਰਾਈਸ ਹੈਗਾ ਸਤਾਰਾਂ ਸੌ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਪਿਓਰ ਕਾਟਨ ਦੇ ਵਿੱਚ ਸੂਟ ਹੈ, ਵਿਦਆਊਟ ਲਾਈਨਿੰਗ ਬਣਨਾ ਸੂਟ। ਇਹ ਗ੍ਰੇ ਕਲਰ ਦੇ ਵਿੱਚ ਹੈ, ਡਾਰਕ ਗ੍ਰੇ ਕਲਰ। ਇਹ ਸ਼ਰਟ ਹੈ, ਨੈਕ ਤੇ ਬੜਾ ਪਿਆਰਾ ਵਰਕ ਹੋਇਆ, ਜਿਗਜ਼ੈਗ ਦੇ ਵਿੱਚ ਬਾਟਮ ਤੇ ਪਿਓਰ ਮਲਮਲ ਕਾਟਨ ਦਾ ਇਸ ਦਾ ਦੁਪੱਟਾ ਨਾਲ। ਇਹ ਦੁਪੱਟਾ ਜੀ ਕਾਟਨ ਦਾ ਹੀ ਨਾਲ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਪੰਦਰਾਂ ਸੌ ਪ੍ਰਾਈਸ ਹੈ ਵਾਲੇ ਸੂਟ ਦਾ, ਪੰਦਰਾਂ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਆਫਰ ਦੇ ਵਿੱਚ ਹੈ ਜੀ ਸਾਰੇ ਸੂਟ। ਯੈਲੋ ਕਲਰ ਦੇ ਵਿੱਚ ਸੂਟ ਹੈ, ਪਿਓਰ ਕਾਟਨ ਤੇ ਅੰਗਰਖਾ ਸਟਾਈਲ 'ਚ ਨੈਕ ਬਣੀ ਹੈ, ਬਹੁਤ ਸੋਹਣਾ ਵਰਕ ਨੈਕ ਤੇ। ਕਾਟਨ ਬਹੁਤ ਜ਼ਿਆਦਾ ਫਾਈਨ ਹੈ ਜੀ ਇਹਨਾਂ ਸੂਟਾਂ ਦੀ। ਤੇ ਬਾਟਮ ਆ ਗਈ ਪ੍ਰਿੰਟਡ ਨਾਲ ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਵਾਲਾ ਸੂਟ। ਅਠਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਅਠਾਰਾਂ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ ਸੂਟ ਆਪਣਾ ਬੜਾ ਪਿਆਰਾ ਡਾਰਕ ਗ੍ਰੀਨ ਕਲਰ ਦੇ ਵਿੱਚ, ਡਾਰਕ ਗ੍ਰੀਨ ਕਲਰ ਹੈ, ਸਾਰਾ ਹੈਂਡ ਵਰਕ ਹੋਇਆ ਨੈਕ ਤੇ।
ਡਾਰਕ ਗ੍ਰੀਨ ਕਲਰ ਦੇ ਵਿੱਚ ਵਿਦਆਊਟ ਲਾਈਨਿੰਗ ਹੀ ਬਣਨਾ ਜੀ ਇਹ ਵਾਲਾ ਸੂਟ ਵੀ। ਇਹ ਸ਼ਰਟ ਆ ਗਈ, ਨਾਲ ਪ੍ਰਿੰਟਡ ਬਾਟਮ ਤੇ ਮਲਮਲ ਕਾਟਨ ਦਾ ਇਸਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ ਖੁੱਲੇ। ਬਹੁਤ ਪਿਆਰਾ ਸੂਟ ਹੈ। ਸਤਾਰਾਂ ਸੌ ਪ੍ਰਾਈਸ ਹੈ ਜੀ, ਸਤਾਰਾਂ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ। ਸਾਰੇ ਸਿੰਗਲ ਸਿੰਗਲ ਸੂਟ ਹੈ ਜੀ, ਇਹਨਾਂ 'ਚ ਕੋਈ ਕਲਰ ਆਪਸ਼ਨ ਨਹੀਂ ਹੈਗੀ, ਤਾਂ ਹੀ ਆਪਾਂ ਆਫ ਤੇ ਲਗਾਤੇ। ਇਹ ਵੀ ਪਿਓਰ ਕਾਟਨ ਤੇ ਸੂਟ, ਬਹੁਤ ਪਿਆਰਾ ਕਲਰ, ਨੈਕ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੋਈ ਹੈ, ਨਾਲ ਬਾਟਮ ਕਾਟਨ ਦੀ ਜ਼ਿਗਜ਼ੈਗ ਦੇ ਵਿੱਚ ਤੇ ਮਲਮਲ ਕਾਟਨ ਦਾ ਇਸ ਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ। ਸੋਲਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਉਂਦੇ ਆ, ਬਹੁਤ ਹੀ ਪਿਆਰਾ ਗ੍ਰੇ ਕਲਰ ਦੇ ਵਿੱਚ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ, ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੋਈ ਹੈ। ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ, ਇਸ ਦੇ ਬੈਕ ਤੇ ਵੀ ਲੇਸਿਸ ਦੀ ਸਾਰੀ ਡਿਜ਼ਾਈਨਿੰਗ ਹੋਈ ਹੈ, ਬੈਕ ਪੱਲੇ ਤੇ ਵੀ। ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਸਲੀਵਸ ਤੇ ਆ ਜਾਣੀ ਹੈ ਜੀ ਡਿਜ਼ਾਈਨਿੰਗ, ਇਹ ਅੱਗੇ ਸਲੀਵਸ ਤੇ ਆ ਜਾਣਾ ਹੈ ਇਹ ਵਾਲੀ ਲੇਸਿਸ ਦੀ designing. Plain bottom grey colour ਦੀ ਤੇ ਨਾਲ ਪਿਓਰ ਮਲਮਲ ਕਾਟਨ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਲੇਸ ਲੱਗੀ ਹੋਈ ਹੈ ਜੀ, ਬਹੁਤ ਸੋਹਣੀ। ਦੋ ਹਜ਼ਾਰ ਪ੍ਰਾਈਸ ਹੈ ਜੀ ਅੱਜ ਦਾ ਇਹ ਵਾਲੇ ਸੂਟ ਦਾ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਦੋ ਦੋ ਹਜ਼ਾਰ ਦੇ ਵਿੱਚ ਹੁਣ ਤੁਹਾਨੂੰ ਬਹੁਤ ਸੋਹਣੇ ਸੂਟ ਹੈਗੇ ਆ। ਨੈਕਸਟ ਹੈਗਾ ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਕਲਰ ਹੈ ਤੇ ਇਹਦੇ ਤੇ ਵੀ ਦੇਖ ਸਕਦੇ ਹੋ ਤੁਸੀਂ ਨੈਕ ਤੇ ਬਹੁਤ ਪਿਆਰੀ ਡਿਜ਼ਾਈਨਿੰਗ, ਨੈਕ ਤੇ ਬਟਨਸ ਦੀ ਬਹੁਤ ਪਿਆਰੀ ਤੇ ਨਾਲ ਜੁਆਇੰਟਰ ਲੇਸ ਪਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ, ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਕਾਟਨ ਬਹੁਤ ਜ਼ਿਆਦਾ ਫਾਈਨ ਹੈ ਜੀ ਇਹਨਾਂ ਸੂਟਾਂ ਦੀ। ਨਾਲ ਬਾਟਮ ਤੇ ਹੈਗਾ ਇਸ ਦਾ ਦੁਪੱਟਾ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ ਪ੍ਰੋਪਰ। ਇਹ ਦੇਖੋ, ਡਬਲ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ ਜੀ। ਪ੍ਰਾਈਸ ਹੈਗਾ ਇਹਦਾ ਅੱਜ ਦਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ, ਇੱਕ ਕਲਰ ਹੋਰ ਹੈ ਜੀ ਸੇਮ ਦੇ ਵਿੱਚ, ਪਿੰਕ ਕਲਰ, ਫਰੋਜ਼ੀ ਦੇ ਨਾਲ ਦਾ ਹੀ ਸੇਮ ਦੇ ਵਿੱਚ ਪਿੰਕ ਕਲਰ ਹੈ। ਬੜੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਹੈ।
ਤੇ ਨਾਲ ਉਵੇਂ ਦੁਪੱਟਾ ਮਲਮਲ Cotton ਦਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਸਿੰਗਲ ਸਿੰਗਲ ਸੂਟ ਹੈਗੇ ਆ ਅੱਜ ਦੇ। ਨੈਕਸਟ ਹੈਗਾ ਬੜਾ ਪਿਆਰਾ ਖੋਜ ਕਲਾ ਬ੍ਰਾਂਡ ਦੇ ਵਿੱਚ ਹੈ ਜੀ ਇਹ ਵਾਲਾ ਸੂਟ, ਲਾਈਨਿੰਗ ਦੇ ਵਿੱਚ, ਗ੍ਰੇ ਵਾਈਟ ਲਾਈਨਸ ਦੇ ਵਿੱਚ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਸ਼ਰਟ ਦਾ ਤਿੰਨ ਮੀਟਰ ਦਾ ਫੈਬਰਿਕ ਹੈ ਜੀ, ਤਿੰਨ ਮੀਟਰ ਦਾ, ਵਿਦਆਊਟ ਲਾਈਨਿੰਗ ਬਣਨਾ। ਨੈਕ ਤੇ ਬੜਾ ਪਿਆਰਾ ਹੈਂਡ ਵਰਕ, ਗ੍ਰੇ ਬਾਟਮ ਤੇ ਮਲਮਲ Cotton ਦਾ ਦੁਪੱਟਾ ਕਰੀਮ, ਤੇ ਦੁਪੱਟੇ ਦੇ ਪੱਲਿਆਂ ਤੇ ਵਰਕ ਹੈ ਜੀ ਦੋਨੋਂ ਸਾਈਡ ਤੇ, ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਕੀਤੀ ਹੋਈ ਹੈ। ਪ੍ਰਾਈਸ ਹੈਗਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ, ਇਹ ਸਿੰਗਲ ਹੀ ਸੂਟ ਹੈ ਜੀ, ਜੈ ਵਿਜੇ ਬ੍ਰਾਂਡ ਦਾ ਸੂਟ ਹੈ, ਯੈਲੋ ਕਲਰ ਦੇ ਵਿੱਚ, ਵਿਦਆਊਟ ਲਾਈਨਿੰਗ ਹੀ ਬਣ ਜਾਣਾ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਪਿਆਰਾ ਵਰਕ, ਸਾਰਾ ਹੈਂਡ ਪੇਂਟ ਹੋਇਆ, ਨਾਲ ਵਰਕ ਹੋਇਆ ਤੇ ਘੇਰੇ ਤੇ ਵੀ ਵਰਕ ਹੈ। ਇਸ ਸਾਈਡ ਤੇ ਜਿਹੜਾ ਵਰਕ ਦਿੱਤਾ ਹੋਇਆ ਇਹ ਬਾਜੂ ਤੇ ਆ ਜਾਣਾ ਜੀ, ਸਾਈਡ ਤੇ ਵਰਕ ਹੈ, ਬਾਜੂ ਤੇ ਆ ਜਾਣਾ। ਯੈਲੋ ਕਲਰ ਹੈ, ਇਹ ਬਾਟਮ ਤੇ ਆ ਜਾਣਾ ਜੀ ਵਰਕ, ਤੇ ਨਾਲ ਬਟਨਸ ਦਿੱਤੇ ਹੋਏ ਆ ਲਗਾਉਣ ਲਈ, ਤੇ ਨਾਲ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ, ਜੈ ਵਿਜੇ ਬ੍ਰਾਂਡ ਦਾ ਸੂਟ ਹੈ, ਪਰ ਇਹ ਸਿੰਗਲ ਹੀ ਹੈ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਪ੍ਰਾਈਸ ਹੈਗਾ ਅੱਜ ਦਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹ ਸਿੰਗਲ ਸਿੰਗਲ ਹੀ ਹੈ ਜੀ ਸੂਟ। ਨੈਕਸਟ ਵੀ ਮਾਊਸ ਕਲਰ ਦੇ ਵਿੱਚ ਹੈ, ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ ਇਹ ਵੀ। ਫਰੰਟ ਬੈਕ ਸ਼ਰਟ ਤੇ ਵਰਕ ਹੈ, ਫਰੰਟ ਤੇ ਵੀ ਵਰਕ ਹੈ ਜੀ ਸਾਰਾ ਸ਼ਰਟ ਦੇ। ਇਹ ਜਿਹੜਾ ਧਾਗੇ ਦਾ ਵਰਕ ਦਿਖ ਰਿਹਾ ਤੁਹਾਨੂੰ, ਇਹ ਫਰੰਟ ਤੇ ਵੀ ਹੈ ਸਾਰੀ ਤੇ ਬਾਟਿਕ ਪ੍ਰਿੰਟ ਦੇ ਵਿੱਚ, ਇਹ ਬੈਕ ਤੇ ਵੀ ਹੈ ਜੀ ਸੇਮ ਵਰਕ। ਤੇ ਇਹ ਲੇਸਿਸ ਆ ਜਾਣੀ ਹੈ, ਇਹ ਵਰਕ ਆ ਜਾਣਾ ਬਾਜੂ ਤੇ, ਨਾਲ ਬਾਟਮ ਕਰੀਮ ਤੇ ਕੋਟੇ ਡੋਰੀਏ ਦਾ ਦੁਪੱਟਾ ਨਾਲ। ਇਹ ਜੈ ਵਿਜੇ ਬ੍ਰਾਂਡ ਦਾ ਹੀ ਹੈ ਜੀ ਸੂਟ, ਤੇ ਪ੍ਰਾਈਸ ਹੈਗਾ ਅੱਜ ਦਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਹੈਗਾ ਇਹਦੇ ਵਿੱਚ ਆਪਣੇ ਕੋਲ ਯੈਲੋ ਕਲਰ, ਇਹ ਵੀ ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ। ਸਾਰੇ ਸਿੰਗਲ ਸਿੰਗਲ ਸੂਟ ਹੈ, ਇਹਨਾਂ 'ਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਇਹ ਦੇਖੋ ਯੈਲੋ ਕਲਰ ਦੇ ਵਿੱਚ, ਇਹ ਵੀ ਤਿੰਨ ਮੀਟਰ ਦੀ ਹੈ ਜੀ ਸ਼ਰਟ, ਸਾਰਾ ਵਰਕ ਕੀਤਾ ਹੋਇਆ ਸ਼ਰਟ ਤੇ, ਘੇਰੇ ਤੇ ਵੀ ਵਰਕ ਹੈ, ਸਾਰਾ ਚਿਕਨ ਵਰਕ ਹੋਇਆ ਘੇਰੇ ਤੇ। ਇਹ ਬਾਜੂ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਸਾਰੀਆਂ ਬਾਜੂ ਆ ਜਾਣੀਆਂ।
ਤੇ ਨਾਲ ਬਾਟਮ ਤੇ ਵੀ ਵਰਕ ਹੈ ਤੇ ਮਲਮਲ ਕਾਟਨ ਦਾ ਦੁਪੱਟਾ, ਦੁਪੱਟੇ 'ਚ ਵੀ ਵਰਕ ਹੈ ਜੀ। ਇਹ ਦੇਖੋ, ਬਹੁਤ ਸੋਹਣਾ ਵਰਕ ਦੁਪੱਟੇ ਤੇ। ਪ੍ਰਾਈਸ ਹੈਗਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ ਸਾਰੇ। ਤੇ ਨੈਕਸਟ ਇੱਕ ਸਿੰਗਲ ਸੂਟ ਮੈਂ ਹੋਰ ਤੁਹਾਨੂੰ ਦਿਖਾਉਣਾ। ਬੜਾ ਪਿਆਰਾ ਸੂਟ ਹੈ ਇਹ ਪਿਸਤਾ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਸਰਦਾਰੀ ਸੂਟ, ਪਿਸਤਾ ਗ੍ਰੀਨ ਕਲਰ ਹੈ ਜੀ, ਪਿਓਰ ਕਾਟਨ ਦੇ ਵਿੱਚ ਤੇ ਸਾਰੀ ਸ਼ਰਟ ਤੇ ਬਹੁਤ ਪਿਆਰਾ ਵਰਕ ਹੈ। ਨੈਕ ਤੇ ਵਰਕ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਨੈਕ ਤੇ ਵਰਕ ਆ ਗਿਆ ਤੇ ਬਾਕੀ ਸੇਮ ਥ੍ਰੈਡ ਦੇ ਨਾਲ ਸਾਰੀ ਸ਼ਰਟ ਤੇ ਵਰਕ ਹੈ। ਘੇਰੇ ਤੇ ਹੈਵੀ ਵਰਕ। ਇਹ ਦੇਖੋ, ਇਹ ਲੁੱਕ ਹੈ ਜੀ ਸੂਟ ਦੀ, ਬਹੁਤ ਸੋਹਣਾ ਨੈਕ ਤੇ ਵਰਕ ਹੈ, ਬਹੁਤ ਪਿਆਰਾ ਸਰਦਾਰੀ ਸੂਟ ਹੈ। ਇਹ ਕਹਿਣ ਦਾ ਮਤਲਬ ਹੈ ਫੁੱਲ ਪਿਓਰ ਦੇ ਦੁਪੱਟੇ ਦੇ ਨਾਲ ਸੂਟ ਹੈ, ਪਿਸਤਾ ਕਲਰ ਦੇ ਵਿੱਚ, ਪਿਓਰ ਕਾਟਨ ਦੀ ਬਾਟਮ ਹੈ ਨਾਲ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦੇ ਨਾਲ, ਫੁੱਲ ਪਿਓਰ ਦਾ ਦੁਪੱਟਾ ਤੇ ਦੁਪੱਟੇ ਦੀ ਫਿਨਿਸ਼ਿੰਗ ਬਹੁਤ ਸੋਹਣੀ, ਸੌਫਟ ਚਿਕਨ ਲੇਸ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਪਹਿਲਾਂ ਤਾਂ ਅਠੱਤੀ ਦਾ ਸੀਗਾ ਸੂਟ, ਪਰ ਅੱਜ ਤੁਹਾਨੂੰ ਚੌਂਤੀ ਸੌ ਦਾ ਸੂਟ ਮਿਲਣਾ ਜੀ। ਇਹ ਚੌਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਹੀ ਹੈ ਸੂਟ, ਕੋਈ ਕਲਰ ਆਪਸ਼ਨ ਨਹੀਂ ਹੈਗੀ। ਪ੍ਰਾਈਸ ਹੈਗਾ ਚੌਂਤੀ ਸੌ, ਚੌਂਤੀ ਸੌ ਪ੍ਰਾਈਸ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.